ਸਤਿ ਸ਼੍ਰੀ ਅਕਾਲ ਤੁਹਾਨੂੰ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਗਿਆਨੀ ਸੰਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਵਧੀਆ ਤੇ ਅਹਿਮ ਕਥਾ ਹੈਗੀ ਹੈ ਇਸ ਵਾਸਤੇ ਕਿਉਂਕਿ ਇਹਦੇ ਵਿੱਚ ਦੱਸਣ ਲਈ ਹੈਗੀ ਹੈ ਕਿ ਸੰਤ ਅਵਤਾਰੀ ਉਸ پیغمبر ਉਹਨਾਂ ਦੀ ਕਦਰ ਕਿਉਂ ਨਹੀਂ ਹੋਈ ਉਹਨਾਂ ਦੀ ਪਛਾਣ ਕਿਉਂ ਨਹੀਂ ਹੋਈ ਉਸ ਟਾਈਮ ਦੇ ਲੋਕਾਂ ਅ ਚੱਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਨੂੰ ਚਾਰ ਪੰਜ ਫੀਸਦੀ ਜਾਗਣੇ ਮਨੁੱਖਾਂ ਵਿੱਚ ਜਿਹੜੇ ਦਾਰਸ਼ਨਿਕ ਚਿੰਤਕ ਫਲਸਫਰ ਬੜੇ ਛੋਟੇ ਦੇ ਵਿਦਵਾਨ ਨੇ ਉਹ 14-15ਵੀਂ ਸਦੀ ਜਾਗਦਣ ਬਾਕੀ ਤੇ ਜਾਗਤ ਸੋਇਆ ਜਨਮ ਲਵਾਇਆ ਮਹਾਰਾਜ ਕਨੇ ਜ਼ਿੰਦਗੀ ਅਗਾਈ ਚੜੀ ਗਈ ਸੋਤੇ ਸੋਤੇ ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਕੋਈ ਲੋੜ ਨਹੀਂ ਕੋਈ ਸੁਣਦਾ ਉਹਨੂੰ ਲੋੜ ਹੀ ਨਹੀਂ ਸੁਣਨ ਦੇ ਇਰਕਾਂ ਨੂੰ ਜੱਦ ਰਹੀ ਹੈ ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਸੇਮਰ ਸੇਮਰ ਗੁਰ ਰਸਤਾ ਤੁਰ ਆਪਣਾ ਸੋਇਆ ਮਨ ਜਾਗ ਆਇ ਸੁੱਤੇ ਮਨ ਨੂੰ ਜਗਾੜਾ ਹੈ ਹੁਣ ਦੋਨੋਂ ਕਿਤੇ ਧਿਆਨ ਨਾਲ ਸੁਣ ਲੈਣਾ ਭਾਵੇਂ ਸਮਾਂ ਤੇ ਕਾਫੀ ਹੋ ਗਿਆ ਨੇਟ ਵੀ ਹੁੰਦੇ ਆਜ ਤੁਸੀਂ ਕਾਰਵਿਆਰ ਤੇ ਜਾਣਾ ਹੁੰਦਾ ਕੁਝ ਬੁਨਿਆਦੀ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ ਜ਼ਿੰਦਗੀ ਵਿੱਚ ਕੰਮ ਆਵਨ। ਔਰ ਗੁਰਨਾਣਿਕ ਨੇ ਕੁਝ ਛੁਪਾਇਆ ਨਹੀਂ ਸਭ ਕੁਝ ਸਾਹਮਣੇ ਰੱਖ ਦਿੱਤਾ। ਅਵਤਾਰੀ ਪੁਰਸ਼ ਦੀ ਪਛਾਣ ਉਹਦੇ ਕੋਲ ਰੱਬੀ ਕਲਾਮ ਆਉਂਦਾ ਹੈ। ਉਹਦੇ ਕੋਲ ਪਰਮਾਤਮਾ ਦੇ ਬੋਲ ਆਉਂਦੇ ਨੇ। ਮੁਹੰਮਦ ਸਾਹਿਬ ਨੇ ਬੜਾ ਸੋਹਣਾ ਨਾਮ ਆਪਣਾ ਰੱਖਿਆ ਪੈਗੰਬਰ। ਪਤਾ ਹੈ ਪੈਗੰਬਰ ਕਿਸ ਨੂੰ ਕਹਿੰਨੇ ਘਰ-ਘਰ ਪੈਗਾਮ ਪਹੁੰਚਾਉਣ ਵਾਲਾ। ਜਿਵੇਂ ਇੱਕ ਪੋਸਟਮੈਨ ਹੈ ਘਰ-ਘਰ ਚਿੱਠੀ ਪਹੁੰਚਾਉਂਦਾ ਹੈ। ਬੜਾ ਨਿਰਮਾਣ ਸ਼ਬਦ ਹੈ ਪੈਗੰਬਰ। ਬਹੁਤ ਉੱਚਾ ਪੂਜਨੇ ਕਥਨ ਨਹੀਂ ਹੈ ਪੈਗੰਬਰ ਘੜ ਘੜ ਦੇ ਪੈਗਾਮ ਪਚਾੜ ਵਾਲਾ ਕਲਗੀਧਰ ਪਾਤਸ਼ਾਹ ਕਹਿੰਦੇ ਜੋ ਨੇ ਜ ਪ੍ਰਭੂ ਨੇ ਸੋ ਕਹਾ ਸੋ ਕਹੋ ਜਗ ਮਾ ਜੋ ਕੁਝ ਪ੍ਰਭੂ ਨੇ ਮੈਨੂੰ ਆਖੇ ਜਗਤ ਨੂੰ ਕਹਿ ਰਿਹਾ ਮੇਰੇ ਆਪਣੇ ਕੋਈ ਬੋਲ ਨਹੀਂ ਜੈ ਸ੍ਰਮੇ ਆਵੇ ਖਸਮ ਕੀ ਬਾਣੀ ਤੈ ਸੜਾ ਕਰੀ ਗਿਆਨ ਵੇ ਨਾਲ ਜੋ ਖਸਮ ਦੇ ਬੋਲ ਆਏ ਨੇ ਮੈਂ ਜਗਤ ਨੂੰ ਸੁਣਾ ਰਿਹਾ ਗੁਰੂ ਨਾਲ ਸੰਤ ਤੇ ਭਗਤ ਉਸ ਨੂੰ ਕਹਿੰਦੇ ਨੇ ਜੋ ਖਸਮ ਦੇ ਬੋਲ ਸੁਣ ਲੈਂਦਾ ਹੈ ਸੁਣ ਲੈ ਔਰ ਆਨੰਦ ਮਾਣਦਾ ਜਿਹੜਾ ਉਹਨਾਂ ਬੋਲਾਂ ਨੂੰ ਜੋ ਸੁਣਦਾ ਹੈ ਜਗਤ ਦੇ ਸਪਸ਼ਟ ਰੂਪ ਦੇ ਬਿਆਨ ਕਰ ਸਕਦਾ ਉਹ ਅਵਤਾਰ ਸ਼੍ਰੇਣੀ ਦੇ ਚਾ ਜਾਂਦੇ ਪੈਗੰਬਰ ਸ਼੍ਰੇਣੀ ਦੇ ਚਾ ਜਾਂਦੇ ਇਹ ਵੀ ਮੈਂ ਅਰਜ਼ ਕਰਦਾ ਹਰ ਬੰਦਾ ਉਸ ਨੂੰ ਸੁਣਾ ਨਹੀਂ ਸਕਦਾ ਅਵਲ ਤੇ ਜਦ ਉਸ ਉਹਨਾਂ ਦਾ ਅਨਾਹਦ ਨਾਦ ਨੂੰ ਇਤਨਾ ਮਸਤ ਹੋ ਜਾਂਦਾ ਹੈ ਇਤਨਾ ਸਵਾਦੇ ਲੀਨ ਹੋ ਜਾਂਦਾ ਹੈ ਇਤਨਾ ਰਸ ਰਿਤ ਵਿਭੌਰ ਹੋ ਜਾਂਦਾ ਹੈ ਕਿਆ ਕਹੀਏ ਕਿ ਕਹਿਣ ਨਾ ਜਾਏ ਨਹੀਂ ਕਹਿ ਸਕਦਾ ਆਮੋਸ਼ ਹੋ ਜਾਂਦਾ ਇਸ ਵਸਤ ਤਕरीबन तकरीबन ਸਾਰੇ ਖਾਮੋਸ਼ ਹੋ ਜਾਂਦੇ ਨੇ ਸੰਤ ਜਣ ਬਗਦ ਜਾਂਦੇ ਜਿਹੜੇ ਉਸੇ ਬੋਲਣੋ ਆਪਣੇ ਸ਼ਬਦਾਂ ਦੇ ਪਰੰਡਿਆਂ ਦੇ ਵਿੱਚ ਪਰੋਸ ਕੇ ਉਸੇ ਢੋਨੋ ਜਗਤ ਦੇ ਸਾਹਮਣੇ ਰੱਖ ਦੇਣ ਉਹ অবতার ਸ਼੍ਰੇਣੀ ਦੇ ਚਾਹ ਜਾਂਦੇ ਨੇ پیغمبر ਸ਼੍ਰੇਣੀ ਦੇ ਚਾਹ ਜਾਂਦੇ ਨੇ ਲੇਕਿਨ ਹੁਣ অবতার ਦੀ ਪਛਾਣ ਕੌਣ ਕਰੇਗਾ ਹੁੰਦੀ ਨਹੀਂ ਮੈਂ ਫਿਰ ਅਰਧਕਣਾਂ ਆਵਤਾਰੀ ਪੁਰਸ਼ ਆਪਣੇ ਸਮੇਂ ਠੋਕਰਾਏ ਗਏ ਸਾਰੇ ਠੋਕਰਾਏ ਗਏ ਇੱਕ ਵੀ ਨਹੀਂ ਪੂਜਿਆ ਗਿਆ ਕਿਸ ਅਸੂਲੀ ਤੇ ਚੜੇ ਹੋਏ ਆ ਮੁਹੰਮਦ ਸਾਹਿਬ ਨੂੰ ساری ਜ਼ਿੰਦਗੀ ਦਰਦਰ ਦੀਆਂ ਠੋਕਰਾ ਖਾਣੀਆਂ ਪਈਆਂ ਬਦਰ ਦੀ ਲੜਾਈ ਦੇ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ ਗੁਰੂ ਨਾਨਕ ਨੂੰ ਬੂਤਨਾ ਬੇਤਾਲਾ ਕਿਹਾ ਗਿਆ ਪੰਜਵੇਂ ਗੁਰੂ ਨਾਨਕ ਜੀ ਸਵੀ ਤੇ ਬੈਠੇ ਨੌਵੇਂ ਦਸਵੇਂ ਦਸਾਂ ਗੁਰੂਆਂ ਦੀ ਹਾਲਤ ਤੁਸੀਂ ਪੜ ਕੇ ਦੇਖੋ ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਰਾਮਬਨ ਵਾਸਤੇ ਕਰਦੇ ਨੇ ਖੁਦ ਮਾਂ ਹੀ ਸਹਿਮਤ ਨਹੀਂ ਹੋਇਆ ਆਵੇ ਚਲੋ ਮਦ੍ਰਈ ਸੀ ਉਸ ਦੇ ਉੱਤੇ ਵੀ ਕਾਕਾਸਰ ਨੇ ਤੇ ਪਿਤਾ ਦਸ਼ਰਤ ਨੇ ਵੀ ਸਿਰਫ ਪੁੱਤਰ ਹੀ ਸਮਝਿਆ ਸੀ ਔਰ ਕੁਝ ਵੀ ਨਹੀਂ ਕਨਸਾ ਕ੍ਰਿਸ਼ਨ ਨਾਲ ਸਹਿਮਤ ਨਹੀਂ ਹੋਇਆ ਦ੍ਰੋਪਦਨ ਸਹਿਮਤ ਨਹੀਂ ਹੋਇਆ ਸਾਰਾ ਘਰਾਣਾ ਸਹਿਮਤ ਨਹੀਂ ਹੋਇਆ ਕ੍ਰਿਸ਼ਨ ਦੇ ਜੰਗ ਹੋਈ ਯੁੱਧ ਆਪਣੇ ਸਮੇਂ ਵਿੱਚ ਅਵਤਾਰ ਕਬੂਲ ਨਹੀਂ ਹੋਇਆ ਉਹਦੇ ਇੱਕ ਕਾਰਨ ਵੀ ਮੈਂ ਅਰਜ਼ ਕਰਾਂ ਸੰਤ ਨੂੰ ਕੌਣ ਪਛਾਣ ਸਕਦਾ ਹੈ ਪਹਿਲੇ ਸੰਤ ਦੀ ਗੱਲ ਕਰੀਏ ਕੌਣ ਪਛਾਣਾਂਗਾ ਕੱਪੜੇ ਨਾਲ ਤੂੰ ਪਛਾਣ ਕਰੋਗੇ ਕੱਪੜੇ ਤੇ ਸੁਆਗਣ ਦੇ ਤੇ ਵੇਸਵਾ ਦੇ ਕੋਈ ਗਿਆ ਹੁੰਦੇ ਕੱਪੜੇ ਤੇ ਕਈ ਵਾਰ ਡਾਕੂ ਦੇ ਕੋਲ ਵੀ ਪੁਲਿਸ ਦੀ ਵਰਦੀ ਆਉਂਦੀ ਹੈ ਪੁਲਿਸ ਨੇ ਵੀ ਪੁਲਿਸ ਦੀ ਵਰਦੀ ਭਾਈ ਆਉਂਦੀ ਹੈ ਪਛਾਣ ਕਰਨੀ ਕਿ ਹੋ ਜਾਏਗੀ ਇਹਦੇ ਚ ਪੁਲਿਸ ਮੈਨ ਕਿਹੜਾ ਤੇ ਡਾਕੂ ਕਿਹੜਾ ਪਛਾਣਨ ਤਾਂ ਨਹੀਂ ਹੋ ਪਿਆ ਵੇਸਵਾਲ ਢੇੜੇ ਤੇ ਸਵਾਗਣ ਕੇ ਲਈ ਕਪੜੇ ਤੇ ਕੋਧਿਆ ਹੋਣਗੇ ਆਰ ਸ਼ਿੰਗਾਰ ਤੇ ਕੋਧਿਆ ਹੋਵੇਗਾ ਪਛਾਣ ਕਰਨੀ ਔਖੀ ਹੋ ਜਾਏਗੀ ਸੰਤ ਨੂੰ ਕੌਣ ਪਛਾਣੇਗਾ ਦੋ ਚਾਰ ਦਲੀਲਾ ਮੈਂ ਤੁਹਾਡੇ ਸਾਹਮਣੇ ਰੱਖਾਂ ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਆਉਂਦੀ ਹੈ ਬਾਵੇਂ ਜਵਾਨ ਉਸ ਦੇ ਸਾਹਮਣੇ ਜਵਾਨ ਦੀ ਉਮੰਗ ਕਿਉਂ ਦੀਏ ਤਰੰਗ ਕਿਉਂ ਦੀਏ ਜਜ਼ਬਾਤ ਕਿਉਂ ਆਉਂਦੇ ਨੇ ਇੱਕ ਬੱਚੇ ਨੂੰ ਕੀ ਪਤਾ ਭਾਵੇਂ ਜਵਾਨ ਉਸ ਦੇ ਸਾਹਮਣੇ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਤੇ ਇੱਕ ਜਵਾਨ ਨੂੰ ਕੀ ਪਤਾ ਬੁੱਢੇਪਾ ਕੀ ਆਉਂਦਾ ਭਾਵੇਂ ਬੁੱਢੇ ਉਸ ਦੇ ਸਾਹਮਣੇ ਬੁੱਢੇ ਦੀਆਂ ਖੂਬੀਆਂ ਕਿੰਨੇ ਬੁੱਢੇ ਕੁਲ ਸੂਝ ਸਮਝ ਕੇ ਗਏ ਬੁੱਢੇ ਦੀਆਂ ਮਜ਼ਬੂਰੀਆਂ ਕਿੰਨੇ ਕਮਜ਼ੋਰੀਆਂ ਕਿੰਨੇ ਤੇ ਜਵਾਨ ਨੂੰ ਕੀ ਪਤਾ ਬੁੱਢਾ ਉਹ ਕਿਹ ਪਤਾ ਚੱਲਦਾ ਹੈ ਬੁੱਢੇ ਪਾਤੀਏ ਬਡੇ ਪਾਤੀਏ ਇੱਕ ਬੁੱਢੇ ਨੂੰ ਕੀ ਪਤਾ ਮੌਤ ਕਿ ਆਉਂਦੀ ਹੈ ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸ ਨੇ ਸ਼ਨਨ ਕਰਾਇਆ ਹੋਵੇ ਤੇ ਭਾਵੇਂ ਆਪਣੇ ਮੁੰਡਿਆਂ ਤੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਗਏ ਹੋਵੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕਿ ਆਉਂਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕਿ ਆਉਂਦੀ ਹੈ ਉਹ ਜਿਹੜੇ ਸੰਤ ਹੋ ਕੋਈ ਪਤਾ ਚੱਲਦਾ ਹੈ ਸੰਤ ਬਣਾ ਕਿਸ ਨੂੰ ਕਹਿੰਦੇ ਉਹ ਜਨੇ ਪਤਾ ਹੁੰਦੇ ਉਹ ਜਨੇ ਗੁਰੂ ਨਾਨਕ ਨੇ ਕਿਹਾ ਇਹ ਵੱਡਾ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੇ ਚਾ ਅਗਲਾ ਜਿੰਨਾ ਉੱਚਾ ਹੈ ਉਨਾ ਹੀ ਉੱਚਾ ਕੋਈ ਹੋਵੇ ਤੇ ਸਮਝ ਸਕਦਾ ਜਵਾਨ ਨਹੀਂ ਜਵਾਨ ਨੂੰ ਸਮਝ ਸਕਦਾ ਬੱਚਾ ਨਹੀਂ ਸਮਝ ਸਕਦਾ ਬੁੱਢਾ ਹੀ ਬੁੱਢੇ ਨੂੰ ਸਮਝ ਸਕਦਾ ਜਵਾਨ ਨਹੀਂ ਸਮਝ ਸਕਦਾ ਬੁੱਢੇ ਨੂੰ ਕਿਹਦੇ ਪਤਾ ਜਵਾਨ ਨੂੰ ਕਿ ਪਤਾ ਬੁੱਢੇ ਪਾ ਕੀ ਹੁੰਦਾ ਸੰਤ ਬੰਦੇ ਨੂੰ ਕੀ ਪਤਾ ਸੰਤ ਬਣਾ ਕੀ ਹੁੰਦਾ ਸੰਤ ਇੱਕ ਅਵਸਥਾ ਦਾ ਨਾਮ ਹੈ ਆਹ ਅਵਸਥਾ ਸੰਤ ਇੱਕ ਹਾਲਤ ਦਾ ਨਾਮ ਹੈ ਸੰਤ ਕਿਸੇ ਨਿਵਾਸ ਦਾ ਨਾਮ ਨਹੀਂ ਸੰਤ ਇੱਕ ਮਾਨਸਿਕ ਅਵਸਥਾ ਦਾ ਨਾਮ ਹੈ ਇਹ ਵੱਡਾ ਉੱਚਾ ਹੋਵੇ ਕੋ ਹੈ ਪ੍ਰਮਾਤਮਾ ਨੇ ਮਨੁੱਖ ਨੂੰ ਮੌਕਾ ਦਿੱਤਾ ਹੈ ਪ੍ਰਮਾਤਮਾ ਜੈਸੇ ਹੋਣਾ ਹਰ ਮਨੁੱਖ ਦਾ ਭਵਿਸ਼ਾ ਪ੍ਰਮਾਤਮਾ ਹੋਣਾ ਹੈ ہر دن ایسا چاہیے جیسا ہر ہی ہو ہریت ایسا چاہیے کیسا جیسا ہری ہے جیسا ہری سروپ کر کے نہیں جیسا ہری صبح ہو کر جیسا ہری صبح ہے ایسا بھگت چاہیے تا جا کے ملاپ ہوں شکل سورت میل خان ہو ذات میل کھاندی ہوئے مذہب میل کھاندا ہوئے ملک میل کھاندا ہوئے پاشا میل کھاندی ہوئے اور صبح میل نہیں کھاندا دوری بنی رہے گی دشمنی بینی بنی رہے گ مذہب بھی ایک نہیں کر سکے گا مذہب دیکھو ایران تے تیراک سے ہے نو سال تک لڑ دے رہے مذہب مذہب دکھی ہے مذہب آوانیاں کا ایک کو ہی ہے سارے مسلمان نے ایک قبیلے ایک ہزار سال تو لڑ رہے ہیں ایک ہزار س ਉਥੇ ਚੈਨ ਨਹੀਂ ਹੈ ਇਸ ਵਾਸਤੇ ਪੰਜਾਬੀ ਦੇ ਕਹਾਵਤ ਹੋ ਗਈ ਕਾਬਲ ਦੇ ਜਮਿਆਂ ਨੂੰ ਨੇ ਤਮਵਾਜ਼ਾ ਮਜ਼ਹਬ ਵੀ ਇੱਕ ਨਹੀਂ ਕਰਦੇ ਭਾਸ਼ਾ ਵੀ ਇੱਕ ਨਹੀਂ ਕਰਦੇ 22 23 ਦੇਸ਼ ਨੇ ਅਰਬ ਦੇਸ਼ ਭਾਸ਼ਾ ਸਾਰਿਆਂ ਦੀ ਅਰਬੀ ਹੈ ਇੱਕ ਦੂਜੇ ਦੇ ਸਾਰੇ ਹੀ ਦੁਸ਼ਮਣ ਨੇ ਭਾਸ਼ਾ ਵੀ ਇੱਕ ਨਹੀਂ ਕਰਦੀ ਜ਼ਾਤ ਬਾਤ ਵੀ ਇੱਕ ਨਹੀਂ ਕਰਦੀ ਖੂਨ ਵੀ ਇੱਕ ਨਹੀਂ ਕਰਦਾ ਦੋ ਪਹਾੜਾਂ ਦੇ ਵਿੱਚ ਵੀ ਉਪਦਮੇ ਵਾਦੀ ਦੇ ਕੀਰੀ ਤੇ ਬੂ ਬਲੜਦੇ ਈਲਿਆ ਦੇ ਕੋਨੇ ਕਰ ਗਰਾਨਾ ਇੱਕ ਮਜ਼ਹਬ ਇੱਕ ਹੈ ਭਾਸ਼ਾ ਇੱਕ ਹੈ ਨਹੀਂ ਇੱਕ ਤਾਂ ਉਸ ਦਿਨ ਆਉਂਦੀ ਹੈ ਕਿਸ ਦਿਨ ਆਉਂਦੀ ਹੈ ਜੇ ਦਿਨ ਸੁਭਾਵ ਇੱਕ ਹੋ ਜਾ ਦੋਹਾਂ ਦੇ ਸੁਭਾਵ ਮੇਲ ਖਾਏ ਪਰਮ ਨੂੰ ਮੈਂ ਅਰਜ਼ ਕਰਦੇ ਹਾਂ ਸਾਰੇ ਸੰਸਾਰ ਵਿੱਚ ਇਕਤਾ ਹੋ ਸਕਦੀ ਹੈ ਜੇ ਪ੍ਰਮਾਤਮਾ ਇੱਕ ਹੈ ਗੁਰੂ ਹੈ ਗੁਰੂ ਹਜ਼ਾਰਾ ਨੇ ਤੇ ਪ੍ਰਮਾਤਮਾ अनेका ਨੇ ਇਕਤਾ ਨਹੀਂ ਜਾਤ ਪਾਤ ਤੇ ਵੱਖ-ਵੱਖ ਹੈ ਹੀ ਮਜ਼ਬ ਤੇ ਵੱਖ-ਵੱਖ ਹੈ ਹੀ ਮੂਲਕ ਤੇ ਵੱਖ-ਵੱਖ ਹੈ ਇਹਨਾਂ ਦੇ ਨਾਲ ਤੇ ਇਕਤਾ ਹੋਵੇ ਕਿ ਨਹੀਂ ਤੇ ਜੇ ਰੱਬ ਵੀ ਵੱਖ-ਵੱਖ ਹੈ ਗੁਰੂ ਵੀ ਵੱਖ-ਵੱਖ ਹੈ ਤਾਂ ਫਿਰ ਕਿਸ ਨੇ ਇਕਤਾ ਹੋਵੇ ਤੇ ਦੁਬਦਾ ਬਣੀ ਰਹੇ ਦੁਬਦੋ ਲੜਾਈ ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੌਰੰ ਮੌਂਦੀ ਹੈ ਇੱਕ ਉਹ ਵਾਹਿਗੁਰੂ ਸ਼ਕਤੀ ਪ੍ਰਮਾਤਮਾ ਇੱਕ ਹੈ ਉਹ ਗੁਰੂ ਇੱਕ ਹੈ ਅਤੇ ਕਬੀਰ ਕੀ ਕਹਿੰਦੇ ਕਹੋ ਕਬੀਰ ਮੈਂ ਸੋ ਗੁਰ ਪਾਇਆ ਬੋਲ ਕੇ ਵੀ ਨਾ ਕਹਿਣਾ ਕਬੀਰ ਦਾ ਗੁਰੂ ਰਾਮਾਨੰਦ ਹੈ ਕਬੀਰ ਕੋਲ ਪੁੱਛ ਲੋ ਕਬੀਰ ਦੀ ਆਪਣੀ ਬਾਣੀ ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਦਾ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂ ਤਾਂ ਨਾ ਉਹ ਬਿਵੇਕੋ ਜਿਹਨੂੰ ਗਿਆਨ ਕਹਿੰਦੇ ਨੇ ਬਸ ਉਹ ਮੇਰਾ ਗੁਰੂ ਮੇਰਾ ਕੋਈ ਗੁਰੂ ਨਹੀਂ ਬਦਲ ਕਬੀਰ ਸੋ ਗੁਰ ਕਰੋ ਜੇ ਬਹੁਰ ਨਾ ਕਰਨਾ لیکن میں ایک دفعہ پھر دوڑا دے ہوں۔ منوخ پرماatma دے پرتی کوئی بہت سیاݨا نہیں ہے۔ అవతਾਰ وی تھک گئے ہیں۔ ایک وی అవతار اپنے سمے ڈنگ نال نہیں پوجیا گیا۔ جڑے بڑے بڑے کوئی پوجے جا رہے نے میری دِریشٹی چوں کوئی پُورا انسان تے نہیں مستفیما۔ تدھیکرے ہور دا ہور مینوں نہ سمجھ لینا۔ ستند وقت دے نال نہیں ستھدकारे گئے کوئی تکی توی تے بیٹھے کوئی سُنی جگنے۔ ਜ਼ੁਨੈਦ ਦਾ ਚੇਲਾ ਸੀ ਮਨਸੂਰ ਇੱਕ ਦਿਨ ਉਸਦੇ ਇਸਤੇਮਾਲ ਦੇ ਲੱਗ ਗਏ ਉਹਦੀ ਜ਼ਬਾਨ ਤੋਂ ਨਿਕਲਿਆ ਬੜੀ ਉੱਚੀ ਧੁੰਨ ਲੱਗ ਅਨਲ ਹਕ ਅਨਲ ਹਕ ਜ਼ੁਨੈਦ ਨੇ ਆਖਿਆ ਇਹ ਮੇਰੇ ਬੱਚੇ ਹੈ ਅਨਲ ਹਕ ਦਾ ਮਤਲਬ ਹੈ ਮੈਂ ਬ੍ਰਹਮ ਹੋ ਗਿਆ ਮੈਂ ਹਕ ਦਾ ਰੂਪ ਹੋ ਗਿਆ ਹਕ ਕਹਿੰਦੇ ਨੇ ਸੱਚਾ ਦੋ ਆ ਕੇ ਇੱਕਦ ਸਚਾਈ ਹਕ ਦਾ ਅਰਬੀ ਦੇ ਸਤਨੂ ਹੱਕ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਹੱਕ ਦੇ ਯਾਰ ਕਨੇ ਸੱਤ ਅਨਲ ਹੱਕ ਮਨਸੂਰ ਕਹਿ ਲਗਾ ਮੈਂ ਹੱਕ ਹੋ ਗਿਆ ਸੱਚ ਪ੍ਰਗਟ ਹੋ ਗਿਆ ਮੈਂ ਸੱਚ ਦਾ ਰੂਪ ਹੋ ਗਿਆ ਮੈਂ ਸਿਰ ਅਰਸ ਕਰੇ ਸੇਵਾ ਸਹਿਸਾਨੋ ਸਤਬੁਰ ਨੇ ਜੋਤੀਸ਼ ਦੇ ਚੱਕਰ ਵਿੱਚ ਨਹੀਂ ਪਾਇਆ ਪਰ ਜੋਤਸੀਆਂ ਦੇ ਚੱਕਰ ਵਿੱਚ ਉਹੀ ਪੈਣ ਜੋ ਬਹਿਮਤ ਮਾਰ ਵਿੱਚ ਪਸੇ ਵੈਸੇ ਜੋਤਿਸ਼ ਵਿਗਿਆਨ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਵਿੱਚ ਹੈ ਯੂਨਾਨੀ ਤੋਂ ਆਇਆ ਹੈ ਇਹ ਵੀ ਮਹਤਵਪੂਰਨ ਹੈ ਗਣਤ ਜੋਤਿਸ਼ ਸੇ ਸਡੇ ਦੇ ਗਣਤ ਵਿਦਿਆ ਇੱਕ ਸਾਲ ਪਹਿਨੇ ਦਾ ਸਨ ਸੂਰਜ ਨੂੰ ਗ੍ਰਹਿਣ ਲੱਗੇਗਾ ਚੰ드ਰਮਾ ਨੂੰ ਇੱਕ ਗਣਤ ਜੋਤਿਸ਼ ਸੇ ਸੀ ਲੇਕਿਨ ਆਧਤ ਜੋਤਿਸ਼ ਗ੍ਰਹਿਣ ਇਸਤਰਾ ਦਾ ਤੁਹਾਡੇ ਉੱਤੇ ਕੋਈ ਫਲ ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ ਇਹ ਸਿਧਾਂਤਿਕ ਨੁਕਤੇ ਯੋਨਾਨ ਤੋਂ ਹੈ। ਸੋਕਰੇਟ ਬਹੁਤ ਵੱਡਾ ਆਪਣੇ ਸਮਾਨੇ ਦਾ ਜੋਤਸੀ ਸੀ ਯੋਨਾਨ ਦੇ। ਇੱਕ ਰਾਤ ਖਰਬੂਜ਼ਿਆਂ ਦੇ ਖੇਤ ਵਿੱਚ ਗ੍ਰਹਿ ਅਤੇ ਤਾਰਿਆਂ ਦਾ ਅਧਿਐਨ ਕਰ ਰਿਹਾ ਸੀ। ਰਾਤ ਸੀ। ਤੇ ਹੌਲੀ ਹੌਲੀ ਚੱਲ ਵੀ ਰਿਹਾ ਸੀ। ਛੋਟੀ ਜਿਹੀ ਖੋਈ ਸੀ। ਉਹਦੇ ਤੋਂ ਪਾਣੀ ਢੱਕ ਕੇ ਪਰ ਉਹ ਜ਼ਿਆਨੂ ਸਿੰਚਿਆ ਜਾਂਦਾ ਸੀ ਖੇਤ ਨੂੰ ਕਿ ਉਸ ਖੇਤ ਵਹ ਖੋਦ ਡਿੱਗ ਜੇ ਚਲਦੇ ਹਨ ਹਨੇਰਾ ਬਨੇੜਾ ਹੈ ਨਹੀਂ ਸੀ ਤੇ ਛੋਟੀ ਗੈਂ ਖੋਈ ਸੀ ਜਿਵੇਂ ਟੋਇਆ ਹੋਵੇ ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਦ ਮਾਤਾ ਆਵਾਜ਼ ਜਦ ਆਈ ਤੇ ਉਹਨੂੰ ਪਤਾ ਚੱਲਿਆ ਖੋਦ ਹੈ ਕੋਈ ਜਾਨਵਰ ਡਿੱਗ ਗਿਆ ਕੋਈ ਪਸ਼ੂ ਡਿੱਗ ਗਿਆ ਉਹਨੇ ਭਾਈ ਤਾ ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ ਮੈਨੂੰ ਕਢੋ ਮੈਨੂੰ ਬਾਹਰ ਕਢੋ ਤੋ ਉਸ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ ਕੋਈ ਬੰਦਾ ਗਿਰ ਗਿਆ ਫਿਰ ਰਸਤਾ ਪਾਇਆ ਬਹੁਤ ਡੂੰਘੀ ਕੋਈ ਨਹੀਂ ਸੀ ਟੋਏ ਜਿਹਾ ਸੀ ਪਾਣੀ ਨਿਕਲਦਾ ਸੀ ਇਧਰ ਮੈਂ ਡਾਲਟਨ ਗੰਦੇ ਇਲਾਕੇ ਜਿਵੇਂ ਦੇਖਿਆ 3-4 ਫੁੱਟ ਤੇ ਪਾਣੀ ਨਿਕਲ ਆਂਦਾ ਜ਼ਮੀਨ ਤੇ ਰਸਾ ਪਾ ਕੇ ਉਸ ਮਾਈ ਨੇ ਖਿੱਚਿਆ ਸੁਗਰਾਤ ਨੂੰ ਬਾਹਰ ਕਢਿਆ ਸੁਗਰਾਤ ਉਸ ਮਾਈ ਨੂੰ ਕਹਿੰਦਾ ਮੈਂ ਬਹੁਤ ਵੱਡਾ ਨਜੂਮੀ ਹਾਂ ਦੁਖੀ ਹਾਂ بڑے بڑے ਉਲਮਾ ਉਮਰਾ ਰਾਜੇ ਮਹਾਰਾਜੇ ਬਾਦਸ਼ਾਹਾਂ ਮੇਰੇ ਕੋਲ ਸਮਾਂ ਪਹਿਲੇ ਮੰਗਦੇ ਨੇ ਮੈਂ ਉਹਨਾਂ ਨੂੰ ਸਮਾਂ ਦੇਣਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹਾਂ ਤੂੰ ਕੱਲ ਆਵੇਂ ਮੇਰੇ ਕੋਲ ਸਭ ਤੋਂ ਪਹਿਲਾਂ ਮੈਂ ਇਹਨੋਂ ਵਿਸ਼ੇ ਦੇਖ ਰਿਹਾ ਹਾਂ। ਤੂੰ ਰਾਤ ਨੂੰ ਮੇਰੇ ਤੇ ਪਰਬਕਾਰ ਕੀਤਾ ਮੈਨੂੰ ਖੁਰੀ ਦੇ ਚੁੱਕੜੇ ਆ। ਹਾਸਕੇ ਉਹ ਬੁੱਢੀ ਮਾਂ ਕਹਿ ਲਗੀ ਵੇ ਪੁੱਤਰਾ ਮੇਰੀ ਉਡੀਕ ਨਾ ਕਰੇ ਮੈਂ ਨਹੀਂ ਆਵਣਾ। ਕਿਉਂ? ਲੰਬੀ ਲੈਣ ਲੱਗੇ ਲੱਗਦੀ ਏ ਰੋਜ਼ ਮੇਰੇ। بڑے بڑے ਉਲਮਾ ਤੇ ਧਲਾੜ ਮੇਰੇ ਕੋਲ ਟਾਈਮ ਮੰਗਦੇ ਨੇ, ਵਕਤ ਮੰਗਦੇ ਨੇ। ਤੈਨੂੰ ਮੈਂ ਆਪ ਦੇ ਰਿਹਾ ਤੂੰ ਪਹਿਲੇ ਸਭ ਤੋਂ ਪਹਿਲੇ ਮੈਂ ਤੇਰਾ ਦੇਖਾਂ ਮੇਰੀ ਉਡੀਕ ਨਾ ਕਰੇ ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੋਜ ਕਰ ਜਾਣਾ ਤੇ ਤੂੰ ਮੇਰੇ ਬਾਰੇ ਕੀ ਖਾਸ ਰਸੇਗਾ ਮੈਂ ਕਦੋਂ ਖੋਜ ਕਰਨਾ ਹੈ ਕਹਿੰਨੇ ਸੁਕਰਤ ਘਰ ਆ ਕੇ ਉਸਨੇ ਜੋਤਿਸ਼ ਵਿੱਦਿਆ ਦੇ ਸਾਰੇ ਗ੍ਰੰਥ फाड़ ਦਿੱਤੇ ਸਾੜ ਲਾ ਦਿੱਤੇ ਕਹਿੰਨੇ ਸਭ ਗਲਤ ਮੇਰੇ ਨਾਲ ਕੱਲ ਕੀ ਹੋਣਾ ਹੈ ਪ੍ਰਮਾਤਮਾ ਜਾਣਦਾ ਵੀ ਉਹ ਪੂਛਨਾ ਮਸਲਤ ਧਰੇ ਜੋ ਕੁਛ ਕਰੇ ਸੋ ਆਪ ਕਰੇ ਆਪਣੇ ਕਰਮ ਕੀ ਗਤ ਮੈਂ ਕਿੱਥੇ ਜਾਣੋ ਕਿੱਥੇ ਜਾਣੋ ਬਾਬਾ ਇੱਕ ਬੀਜ ਬੋਈਏ ਫਲ ਤੱਕ ਪਹੁੰਚਦੇ ਆ ਪਹੁੰਚਦੇ ਵਿਚਕਾਰ ਸਮੇਂ ਦਾ ਗਾਇਬ ਹੈ ਪੀਤੇ ਹੋਏ ਕਰਮ ਫਲੀ ਬਹੁਤ ਹੁੰਦੇ ਨੇ ਸੁਖ ਦੁਖ ਕਬੀਰ ਕੰਨ ਮੈਨੂੰ ਕੁਛ ਨਹੀਂ ਪਤਾ ਮੈਂ ਕੀ ਕੀਤਾ ਸੀ ਦੀ ਕੀ ਮੈਨੂੰ ਮਿਲਿਆ ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪਣਾ ਵਿਚਾਰ ਗਾਇਬ ਹੈ ਸਮੇਂ ਦਾ ਗਾਇਬ ਹੈ ਪਤਾ ਨਹੀਂ ਚੱਲਦਾ ਕਿ ਕੀ ਤਸੀ ਕੀ ਬੋਇਆ ਸੀ ਆਪਣੇ ਕਰਮ ਕੀ ਗਤ ਮੈਂ ਕਿੱਥੇ ਜਾਣਾ ਔਰ ਬਿਨਾ ਬੋਏ ਹੋਏ ਬੀਜ ਤੋਂ ਫਲ ਨਹੀਂ ਹੁੰਦਾ ਬਿਨਾ ਕਰਮ ਪ੍ਰਦੋਕਸ਼ ਨਹੀਂ ਹੁੰਦਾ ਰੱਬ ਨੇ ਨਿਯਮ ਬਣਾਇਆ ਪ੍ਰਭੂ ਨੇ ਨਿਯਮ ਬਣਾਇਆ ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਹੀ ਪਾਇਦ ਹੋਣੀ ਬੰਦੇ ਨਾਲ ਆਏ ਹੁਣ ਮਨੁੱਖ ਦਾ ਇੱਕ ਕੋਈ ਭਵਿਸ਼ਾ ਹੈ ਪਰਮਾਤਮਾ ਹੋਣਾ। ਔਰ ਜਿਤਨੇ ਜੀਵ ਤੱਕ ਸੁਭਾਵ ਇਦਾਂ ਪਰਮਾਤਮਾ ਵਰਗਾ ਨਹੀਂ ਆਉਂਦਾ ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ। ਇਸ ਵਾਸਤੇ ਭਗਵਾਨ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ ਜੋ ਨਾ ਜੰਮਦਾ ਹੈ ਨਾ ਮਰਦਾ। ਸਾਨੂੰ ਪ੍ਰਭੂ ਨਾਲ ਜੋੜ ਦਿੱਤਾ ਨਾ ਜੰਮਦਾ ਹੈ ਨਾ ਮਰਦਾ। ਪਰ ਬਦਕਿਸਮਤੀ ਇਹ ਹੈ ڈاکٹر محمد اقبال نے ایک بانگے درا کتاب لکھی ہے سن 1930 وچ دے اندر چھپی سی لاہور وچ بڑی قیمتی ہے ہن تے اون پنجابی روپ بھی دتا ہے پنجابی ભાષા وں او دے چ اقبال کہندا ہے روح زمین تے دو اوتاری پُرش نہیں سمجھے گئے کیڑے ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਲ ਹੈ ਇਹ ਦੋ ਨਹੀਂ ਸਮਝੇਗੇ ਕਿਉਂ ਇਹਨਾਂ ਨੇ ਸਚਾਈ ਨੂੰ ਧੱਕ ਕੇ ਨਹੀਂ ਪੇਸ਼ ਕੀਤਾ ਨੰਗਾ ਹੀ ਪੇਸ਼ ਕਰ ਦਿੱਤਾ ਐਸਾ ਬਾਕੀ ਪੈਗੰਬਰੀ ਪਰਸ਼ਾ ਨੇ ਕੁਰਾਜਿਆ ਢੱਕਿਆ ਬੇ ਬੰਦੇ ਨੂੰ ਪਚੇਗੀ ਨਹੀਂ ਗੱਲ ਹਜ਼ਮ ਨਹੀਂ ਹੋਵੇਗੀ ਅਗਲੇ ਦਾ ਹਾਜ਼ਮਾ ਦੇਖ ਕੇ ਬੋਲੇ ਉਹ ਕਹਿੰਦਾ ਹੈ ਗੁਰੂ ਨਾਨਕ ਤੇ ਮਹਾਤਮਾ ਬੋਧ ਨੇ ਅਗਲੇ ਦੀ ਫਿਕਰ ਨਹੀਂ ਕੀਤੀ ਸਚਾਈ ਰੱਖੀ ਸਾਰੇ ਦੋਹਾਂ ਬਾਰੇ ਇਕਬਾਲ ਦੇ ਖਿਆਲ ਮੁਖ्तसर ਸਮਾ ਗੌਤਮ ਜਲ ਰਹੀ ਹੈ ਮਹਿਫਲੇ ਅਗਿਆਰ ਮੈਂ ਸਦਾ ਸਾਰ ਦੀ ਸਮਾ ਗੌਤਮ ਨੇ ਅਗਿਆਰਾਂ ਦੀ ਮਹਿਫਲ ਦੇ ਮਕਾਰਾਂ ਦੀ ਮਹਿਫਲ ਦੇ ਜਲਦੀ ਨਾਨਕ ਦਾ ਦੀਵਾ ਕਿੱਥੇ ਜਲ ਰਿਹਾ ਸ਼ਮਅ ਹਕਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਾ ਥੀ ਬਾਰਸ਼ੇ ਰਹਿਮਤ ਹੋਈ ਪਰ ਜ਼ਮੀ ਕਾਬਿਲ ਨਸ ਆਜ਼ਿਆਰਾਂ ਦੀ ਮਹਿਫਿਲ ਵਿੱਚ ਜਲਿਆ ਦੀਪਕ ਗੌਤਮਨ ਅੰਧਿਆਰਾਂ ਦੀ ਮਹਿਫਿਲ ਵਿੱਚ ਦੀਪਕ ਜਲਿਆ ਨਾਨਕ ਅੰਧਿਆਰਾਂ ਦੀ ਮਹਿਫਿਲ ਸ਼ਮਅ ਹਕਸੇ ਜੋ ਮੁਨਵਰ ਹੋ ਗੁਰੂਆਂ ਦੀ ਧਰਤੀ ਪੰਜਾਬ ਇਥੇ ਮੈਨੇ ਦੇਖ ਲਿਆ ਉਹ ਚਾਣਨਾ ਹੋਵੇ ਜਿਹੜਾ ਗੁਰੂ ਨਾਨਕ ਨੇ ਜਗੰਧ ਦੇ ਸਾਹਮਣੇ ਰੱਖਿਆ ਲੋਕ ਇੰਧੇਰੇ ਚ ਭਟਕਦੇ ਨੇ ਪਿੰਡ ਪਿੰਡ ਦੇਖ ਜਾਓ ਸ਼ਹਿਰ ਸ਼ਹਿਰ ਦੇਖ ਜਾਓ ਪੂਰਨ ਸਿੱਖ ਲਬਣਾ ਤੇ ਬੜਾ ਔਖਾ ਹੈ ਪਰ ਪਿੰਡ ਪਿੰਡ ਦੇ ਤੁਹਾਨੂੰ 10 10 ਗੁਰੂ ਮਿਲ ਜਾਣਗੇ ਹੁਣ ਭਟਕੇ ਨੇ ਤੇ ਰਬ ਦਾ ਮਾਰਗ ਪੈਦਾ ਹੈ ਇਹ ਤੇ ਮਿਲ ਜਾਣ ਗੁਰੂ ਆਦੇ ਦੇ ਦਰ ਤੇ ਨੌਖਣ ਪ੍ਰਥਮੀ ਦਾ ਗੁਰੂ ਨਾਨਕ ਨੇ ਪਰਮਣ ਦਿੱਤਾ ਇਕਬਾਲ ਕਹਿੰਦਾ ਕੀਤਾ ਹੋਵੇ ਕਦਮ ਕਦਮ ਤੇ ਗੁਰੂ ਨਾਨਕ ਨੇ ਸੱਚ ਦਾ ਦੀਵਾ ਜਲਾਇਆ ਪਰ ਮਹਿਫਿਲ ਤੇ ਆਂਦਿਆਂ ਦੀ ਸੀ ਇਕਬਾਲ ਡਾਕਟਰ ਮੁਹੰਮਦ ਇਕਬਾਲ ਉਹਨੇ ਸਚਾਈ ਬਿਆਨ ਕਰ ਇਸ ਮੁਸਲਮਾਨ ਸ਼ਾਇਰ ਨੇ ਹਕੀਕਤ ਰੱਖ ਦਿੱਤੀ ਇਹ ਦੋ ਬੰਦੇ ਨਹੀਂ ਸਮਝੇ ਇਹਨਾਂ ਨੇ ਨੰਗਾ ਹੀ ਚਾਨਣਾ ਰੱਖ ਦਿੱਤਾ ਨੰਗੀ ਸਚਾਈ ਰੱਖ ਦਿੱਤੀ ਮਨੁੱਖ ਦੀ ਇਤਨੀ ਤਾਬ ਨਹੀਂ ਸੀ ਤੋਂ ਮੈਂ ਅਰਜ਼ ਕਰ ਰਿਹਾ ਜੈਸੇ ਮਨਸੂਰ ਦੀ ਜ਼ਬਾਨ ਚੋਂ ਨਿਕਲਿਆ ਅਨਲ ਹਕ ਪਸਾਉਦਾ ਮੁਰਸ਼ਦ ਜ਼ੁਨੈਦ ਕੀ ਕਹਿੰਦੇ ਹੈ ਮੇਰੇ ਬੱਚੇ ਲੋਕਾਂ ਦੀ ਇਤਨੀ ਤਾਜ਼ ਨਹੀਂ ਆਉਂਦੀ ਇਤਨੀ ਸੱਚਾਈ ਨਹੀਂ ਸੁਣ ਸਕਾਂਗੇ ਤੂੰ ਔਖਾ ਹੋਵੇਂ ਇਸ ਵਾਸਤੇ ਆਇਂਦਾ ਫਿਰ ਤੂੰ ਨਹੀਂ ਕਹਿਣਾ ਅਨਲ ਹਕ ਅੱਜ ਦੇਰਾ ਸਿੰਘ ਆਖਮ ਸੀ ਜ਼ੁਨੈਦ ਦਾ ਫਿਰਾਕ ਦੀ ਗੱਲ ਹੈ ਅੱਜ ਤੂ ਆਖੇ ਆਇਂਦਾਂ ਨਹੀਂ ਕਹਿਣਾ ਕਹਿੰਦਾ ਦਾ ਛਾ ਮੇਰੇ ਮੁਰਸ਼ਿਦ ਮੈਂ ਨਹੀਂ ਕਹਾਂਗਾ ਪਰ ਜ਼ੁਨੈਦ ਕਹਿੰਦੜ ਨਹੀਂ ਇਹ ਨਹੀਂ ਮੈਂ ਤੇਰੇ ਸੁਭਾਅ ਨੂੰ ਜਾਣਦਾ ਓ ਖੁਦਾ ਦੀ ਕਸਮ ਜੋ ਖੁਦਾ ਦੀ ਕਸਮ ਕਾ ਔਰ ਕਾਇਦੇ ਨੇ ਅਨਲ ਹਕ ਨੇ ਕਹਾਵਾ ਜਦ ਮੁਰਸ਼ਿਦ ਨੇ ਆਕੇ ਤੋਨੇ ਕਹਿ ਦਿੱਤਾ ਕਸਮੇ ਖੁਦਾ ਮੈਂ ਅਨਲ ਹਕ ਨੇ ਕਹਾਵਾ ਨਹੀਂ ਉਸੇ ਹੀ ਰਾਤ ਨੂੰ ਬਗਦਾਦ ਦੇ ਨਵਾਬ ਨੇ ਜਿਹੜੇ ਚੋਟੀ ਦੇ ਫਕੀਰ ਸਨ ਸਾਦੂ ਸਨ ਉਹਨਾਂ ਨੂੰ ਦਾਵਤ ਦਿੱਤੀ ਸੀ ਜਿਨ ਨੂੰ ਸ੍ਰੀ ਬ੍ਰਹਮ ਭੋਜ ਕਹਿ ਦੇਨੇ ਐ سارے فقیران بلایا گھر بوجن بلایا زنگ نی بلایا بھائی اپنے ڈیرے دے تمام چیلیاں سمیت پہنچیں، زنید زنگ دے چوٹی دا فقیر سی سب تو تھی اس زمانے सफाई करके भी ज्ञान करके भी आत्म रस करके भी अभ्यास करके भी समझ करके भी जो शाम नो तैयार हो के जुनैद दावत दे जान लगाए पने मंसूर नु कह देता बेटा रोटी तो ही खानी होनी यार चल मेरे नाल आज बादशाह दे घर दावत है उथे खा ले मुर्शिद दा हुकम सुन के मंसूर खड़ा हो के ਦਾਲ ਚੱਲੇ ਪਿਆ ਇੱਕ ਅੰਦਾਜ਼ੇ ਦੇ ਮੁਤਾਬਕ ਕੋਈ 70 75 ਦੇ ਕਰੀਬ ਫਕੀਰ ਪਹੁੰਚੇ ਸਨ ਇਸਲਾਮੀ ਢੰਗ ਹੈ ਬਹੁਤ ਵੱਡਾ ਇਹਨ ਗੋਲ ਦਾਇਰਾ ਬਣਾ ਕੇ ਦਸਰਫਾਨ ਵਿਚਾਰ ਸਜਾਇਆ ਗਿਆ ਸਾਰੇ ਫਕੀਰਾਂ ਨੇ ਚੌਪੜਾ ਮਾਰ ਕੇ ਗੋਲ ਦਾਇਰੇ 'ਚ ਬੈਠੇ ਵਿਚਾਰ ਬਾਦਸ਼ਾਹ ਵੀ ਬੈਠਾ ਹੁਣ ਇਤਨੇ ਫਕੀਰ ਹੋਣ ਇਕ ਕੁਦਰਤੀ ਗੱਲ ਤੇ ਰੱਬ ਦੀ ਚਲਣੀ ਪਰਮਾਤਮਾ ਦੀ ਚਲਣੀ ਇੱਕ ਇੱਕ ਨੇ ਆਪਣਾ ਆਪਣਾ ਅਨੁਭਵ ਸੁਣਾਉਣਾ ਸ਼ੁਰੂ ਕੀਤਾ ਅਜੇ ਸਤਮਾ ਫਕੀਰ ਰੱਬ ਦੀ ਕੋਈ ਗੱਲ ਸੁਣਾ ਰਿਹਾ ਸੀ ਬੜੀ ਉੱਚੀ ਆਵਾਜ਼ ਵਿੱਚ ਮਨਸੂਰ ਦੇ ਗੰਠ ਤੋਂ ਨਿਕਲ ਗਿਆ ਅਨਲ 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 ਕਾਬੂ ਨਾ ਕਰ ਸਕਿਆ ਬਾਦਸ਼ਾਹ ਆਪੇ ਤੋਂ ਬਾਹਰ ਹੋ ਗਿਆ ਜ਼ੁਨੈਦ ਨੂੰ ਕਹਿੰਦਾ ਤੂੰ ਕਾਫਰ ਨੂੰ ਨਾਲ ਲਿਆ ਹੈ ਇਸਲਾਮੀ ਜਗਤ ਦੇ ਵਿੱਚ ਕੋਈ ਅਨਲ ਹੱਕ ਕਵੇ ਤੇ ਕਾਫਰ ਹੈ ਉਹ ਤੇ ਨਹੀਂ ਬਰਦਾਸ਼ਤ ਕਰਦਾ ਕਿ ਕਾਫਰ ਨੂੰ ਤੋਂ ਨਾਲ ਲਿਆ ਹੈ ਕਿ ਕਾਫਰ ਤੇਰੇ ਨਾਲ ਰਹਿੰਦਾ ਹੈ ਕਿ ਕਾਫਰ ਤੇਰਾ ਚੇਲਾ ਹੈ ਉਹ ਜ਼ੁਨੈਦ ਚੁੱਪ ਹਰ ਪਕੜਿਆ ਗਿਆ ਮਨਸੂਬ 15 ਦਿਨ ਉਸ ਤੇ ਮੁਕਦਮਾ ਚਲਿਆ ਤੇ 15 ਦਿਨਾਂ ਤੋਂ ਬਾਅਦ ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸਜ਼ਾਏ ਮੌਤ ਦੇ ਕੁਫਰ ਬੋਲਦਾ ਹੈ ਸਜ਼ਾਏ ਮੌਤ ਕਿਸ ਤਰ੍ਹਾਂ ਦਿਓ ਸੂਲੀ ਤੇ ਚਾੜੋ ਪਰ ਸੂਲੀ ਤੋਂ ਚਾੜਨ ਤੋਂ ਪਹਿਲੇ ਉਸਨੂੰ ਪੱਥਰ ਵੀ ਮਾਰ ਜਿਹਨੂੰ ਸੰਗਸਾਰ ਕਰਨਾ ਹੈ ਐਨੇ ਕਰਨੀ ਸਜ਼ਾ ਉਸ ਵਕੀਲ ਬਹੁਤ ਵੱਡੀ ਭੇੜ ਦੇ ਮਨਸੂਰ ਨੂੰ ਲੈੰਦਾ ਰਿਹਾ ਬੜੀਆਂ ਕਰੜੀਆਂ ਸਜ਼ਾਵਾਂ ਮੁਗਲਾਂ ਦੇ ਨਾਲ ਇਸ ਦੇਸ਼ ਦੇ ਵਿੱਚ ਵੀ ਆਈਆਂ ਸਨ ਤੇ ਤਸੀਹੇ ਤਵੀ ਦੇ ਬਿਠਾਉਣਾ ਗਰਮ ਰੇਤਾ ਪਾਣਾ ਚੜਖਣੀਆਂ ਦੇ ਚਾੜਨਾ ਇਸ ਤਰ੍ਹਾਂ ਦੀਆਂ ਕਰੜੀਆਂ ਸਜ਼ਾਵਾਂ ਅਰਬ ਦੇਸ਼ ਤੋਂ ਇੱਥੇ ਆਈਆਂ ਭਾਰਤ ਦੀਆਂ ਨਹੀਂ ਹੈ ਤੇ ਹੁਣੇ ਤਾਂ ਗਵਾਨਿਸਤਾਨ ਦੇ ਸਰੇਆਮ ਫਾਸੀ ਦੇ ਦੇ ਰਹੇ ਨੇ ਸਰੇਆਮ ਔਰਤਾਂ ਨੂੰ ਗੋਲੀ ਨਾਲ ਉਡਾਉਂਦੇ ਨੇ ਸਰੇਆਮ ਤੇ گی سنتھ مسکین چکی کتھا بہت ودیا نا بہت سارے بھی کتھا پہلے نہیں سنی ہوئے گی جان نے اوتاری پورشان پیغمبران دے بارے دسیا کہ جن بھی آج تک سن اوتاری پرش پیغمبر غزرے نے لوگ سی اس ٹائم کے جڑے انہوں نے دیکھ سیکھتے جنہیں موجود سی پہچان ہی نہیں انہوں نے ہوئی ਬਲਕਿ ਕਿਤਰਾ-ਤਰਾਂ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ ਮੈਂਨੇ ਮਤਲਬ ਉਦਾਹਰਨਾਂ ਵੀ ਦਿੱਤੀ ਕਿ ਜਿਹੜੀਆਂ ਸਖਤ ਤੋਂ ਸਖ ਸਜ਼ਾਵਾਂ ਉਸ ਦੌਰ ਦੀਆਂ ਉਹ ਉਹਨਾਂ ਨੂੰ ਦਿੱਤੀਆਂ ਗਈਆਂ ਗੱਲ ਉਹ ਰੱਬ ਦੀ ਕਰਦੇ ਸੀ ਰੱਬ ਨਾਲ ਮਿਲਾਉਂਦੇ ਸੀ ਉਹ ਹੱਕ ਸੱਚੀ ਸੁਬਿਆਨ ਕਰਦੇ ਸੀ ਇੱਕ ਹੋਰ ਕਥਾ ਦੇ ਵਿੱਚ ਗਿਆਨੀ ਸੰਸੇ ਨੂੰ ਉਸਕੀ ਨੇ ਕਿਹਾ ਸੀ ਕਿ ਸਮਾਜ ਜਿਹੜਾ ਹੈ ਨਾ ਉਹ ਪਾਗਲ ਜਿਹੜਾ ਸੰਤ ਇਹਨਾਂ ਨੂੰ ਕਬੂਲ ਨਹੀਂ ਕਰਦਾ। ਪਾਗਲ ਨੂੰ ਇਸ ਵਾਸਤੇ ਕਿ ਜਿਹਦੀ ਬੁੱਧੀ ਚੜੀ ਹੈ ਉਹ ਸਮਾਜ ਤੋਂ ਥੱਲੇ ਹੁੰਦੀ ਹੈ। ਤੇ ਸੰਤ ਪਗੰਬਰ ਅਵਤਾਰੀ ਉਸ ਇਸ ਵਾਸਤੇ ਨਾਲ ਕਬੂਲ ਨਹੀਂ ਕਰਦਾ ਕਿ ਉਹਨਾਂ ਦੀ ਜਿਹੜੀ ਬੁੱਧੀ ਹੈ ਸਮਾਜ ਤੋਂ ਉੱਤੇ ਹੁੰਦੀ ਹੈ। ਇਹੀ ਗੱਲ ਹੈ ਸਗੀ ਕਿ ਉਸ ਟਾਈਮ ਦੇ ਜਿਹੜੇ ਲੋਕ ਸੀਗੇ ਉਹਨਾਂ ਦੀ ਉਹਨਾਂ ਨੂੰ ਪਹਿਚਾਨ ਨਾ ਸਕਿਆ ਉਹਨਾਂ ਦੀ ਕਦਰ ਨਾ ਕਰ ਸਕਿਆ। ਲੇਕਿਨ ਬਾਅਦ ਦੇ ਵਿੱਚ ਵਕਤ ਨੇ ਦਖਦਸਿਆ ਕਿ ਉਹ ਹੱਕ ਸੱਚ ਬਿਆਨ ਕਰਨ ਵਾਲੇ ਸੀ ਰੱਬ ਨਾਲ ਜੁੜੇ ਸੀ ਕਿਉਂਕਿ ਉਹਨਾਂ ਦੇ ਵਿੱਚ ਰੱਬ ਦੀਆਂ ਸਿਫਾਤ ਜੋ ਰੱਬ ਨੂੰ ਪਸੰਦ ਹੈ ਉਹ ਉਹ ਕਰਦੇ ਸੀ ਇਨਸਾਨਾਂ ਨੂੰ ਉਸ ਰਸਤੇ ਤੇ ਲਿਆਉਂਦੇ ਸੀ ਜਿੰਨੇ ਵੀ ਅਵਤਾਰੀ ਪੁਰਸ਼ਾਂ ਦੀ ਜ਼ਿੰਦਗੀਆਂ ਦਾ ਮਤਾਲਿਆ ਕਰੋ ਸੰਤ ਪਹਿਲੇ ਸੰਤ ਫਿਰ ਉਸ ਤੋਂ ਬਾਅਦ ਅਵਤਾਰੀ ਪੁਰਸ਼ ਪੈਗੰਬਰ ਕਿ ਜਿਹੜੇ ਦੀਨ ਨੂੰ ਬਿਆਨ ਕਰਦੇ ਸੀ ਜਿਸ ਤਰ੍ਹਾਂ ਦੀਨ ਹੈ ਉਸ ਤਰ੍ਹਾਂ ਬਿਆਨ ਕਰਦੇ ਸੀ ਆਸਾਨੀਆਂ ਦੇ ਨਾਲ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਇੱਕ ਸਖਤ ਸਖਸਾ ਦਾ ਮਾਦੇ ਪਿਆਣੀ। ਉਹਦਿਆਂ ਬਹੁਤ ਸਾਰੀਆਂ ਮਸਾਲਾ ਮੌਜੂਦ ਔਰ ਹਰ ਤਰਮ ਚ ਮੌਜੂਦ ਹੈ ਸਿਰਫ ਇੱਕ ਤਰਮ ਨਹੀਂ ਹੱਦ ਤਰਮ ਚ ਇਹ ਚੀਜ਼ਾਂ ਮੌਜੂਦ ਥੀ। ਲੇਕਿਨ ਉਹਨਾਂ ਦੀ ਪਹਿਚਾਨ ਕਿਦੋਂ ਹੋਈ ਉਹਨਾਂ ਦੇ ਚਲੇ ਜਾਣ ਤੋਂ ਬਾਅਦ। ਕਿਉਂਕਿ ਉਹ ਹੱਕ ਸੱਚ ਬਿਆਨ ਕਰਦੇ ਸੀ ਔਰ ਹੱਕ ਸੱਚ ਨੂੰ ਝੂਠ ਲਾਇਆ ਨਹੀਂ ਜਾ ਸਕਦਾ ਹੈ। ਅ ਔਰ ਇਹੀ ਹੱਕ ਸੱਚ ਜਿਹੜਾ ਬਾਅਦ ਚ ਜਿਹੜੇ ਆਉਣ ਵਾਲੇ ਲੋਗ ਆ ਉਹਨਾਂ ਦੀ ਸਮਝ ਆ ਪਰ ਉਹਨਾਂ ਨੇ ਉਹਨਾਂ ਨੂੰ ਮੰਨਿਆ ਇਹ ਬਾਕੀ ਸੰਸਿ ਇਫਤਾਰੀ ਕੋਸ਼ਿਸ਼ ਇਫਤਾਰੰਬਰ ਜੋ ਕਹਿ ਰਹੀ ਸੀ ਇਹ ਉਹੀ ਹੱਕ ਸੱਚ ਉਹੀ ਸਿੱਧਾ ਰਾਸਤਾ ਉਹੀ ਰੱਬ ਤੱਕ ਪਹੁੰਚਣੇ ਦਾ ਜ਼ਰੀਆ ਇਹਨਾਂ ਦੇ ਤਾਲਿਮਾਤ ਮੇਰੇ ਤੁਹਾਨੂੰ ਕਥਾ ਕੈਂਚ ਸੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਲੈ ਸੁਰੱਖਿਆ ਆਪਣਾ ਧਿਆਨ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼